ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਕਿਰਪਾ ਕਰਕੇ ਐਂਡ ਤੱਕ ਦੇਖਣਾ, ਤਾਂ ਹੀ ਤੁਹਾਨੂੰ ਕੁਝ ਸਮਝ ਆਵੇਗੀ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਅੱਜ ਕੱਲ੍ਹ ਦੁਨੀਆ ਦੇ ਹਾਲਾਤ ਆਹ ਲੜਕੀ ਨੇ ਭੱਜ ਕੇ ਵਿਆਹ ਕਰਵਾ ਲਿਆ ਸੀ ਘਰ ਵਾਲਿਆਂ ਤੋਂ ਬਿਨਾਂ ਪੁੱਛੇ ਤੇ ਕਿਤੇ ਦੂਰ ਆਣ ਕੇ ਵਸਣ ਲੱਗ ਪਏ। ਤੇ ਆਹ ਮੁੰਡਾ ਡਿਲੀਵਰੀ ਬੁਆਏ ਸੀ, ਇਹ ਵੀ ਆਪਣਾ ਨਗਰ ਛੱਡ ਕੇ ਇੱਥੇ ਆ ਗਏ। ਤੇ ਹੋਇਆ ਕਿ ਇਹ ਕੁੜੀ ਨੇ ਆਨਲਾਈਨ ਕੁਝ ਆਰਡਰ ਕੀਤਾ ਤੇ ਮੁੰਡਾ ਡਿਲੀਵਰੀ ਬੁਆਏ ਸੀ ਤੇ ਹੁਣ ਇਹ ਡਿਲੀਵਰੀ ਦੇਣ ਵਾਸਤੇ ਆਇਆ। ਤੇ ਦੇਖੋ, ਕਈ ਵਾਰੀ ਅਸੀਂ ਜੋ ਸੋਚਦੇ ਹਾਂ ਉਵੇਂ ਨਹੀਂ ਹੁੰਦਾ, ਕਈ ਵਾਰੀ ਅਸੀਂ ਸਹੀ ਸੋਚਦੇ ਹਾਂ ਤੇ ਕੰਮ ਗਲਤ ਕਰ ਬਹਿੰਦੇ ਹਾਂ। ਪਰ ਜਿਹੜੇ ਮਾਂ-ਬਾਪ ਹੁੰਦੇ ਨੇ, ਉਹ ਬੱਚਿਆਂ ਦਾ ਹਮੇਸ਼ਾ ਹੀ ਭਲਾ ਸੋਚਦੇ ਨੇ। ਇਹ ਹੁਣ ਲੜਕੀ ਜਿਹੜੀ ਬੌਕਰ ਮਾਰੀ ਜਾਂਦੀ ਹੈ ਤੇ ਆਹ ਡਿਲੀਵਰੀ ਬੁਆਏ ਮੁੰਡਾ ਜਿਹੜਾ ਇਹ ਡਿਲੀਵਰੀ ਦੇਣ ਵਾਸਤੇ ਆ ਗਿਆ। ਤੇ ਹੁਣ ਦੇਖੋ, ਜਦੋਂ ਇਹਨੇ ਆਣ ਕੇ ਦਰਵਾਜ਼ਾ ਖੜਕਾਇਆ, ਕਿਸਮਤ ਦੇ ਖੇਲ ਵੇਖੋ, ਤੇ ਆਣ ਕੇ ਜਦੋਂ ਇਹ ਲੜਕੀ ਨੇ ਦਰਵਾਜ਼ਾ ਖੋਲ੍ਹਿਆ ਨਾ, ਤੇ ਜਦੋਂ ਉਹ ਮੁੰਡਾ ਅਣਧਿਆਨ 'ਚ ਸੀ ਤੇ ਇਹਨੇ ਵੇਖ ਲਿਆ ਵੀ ਮੇਰਾ ਭਰਾ, ਤੇ ਹੁਣ ਵੇਖੋ ਧਾਹਾਂ ਨਿਕਲ ਗਈਆਂ। ਤੇ ਜਦੋਂ ਵੇਖਿਆ ਤੇ ਇਹਨੇ ਕਿਹਾ ਵੀ ਗੁੱਸਾ ਕਰੇਗਾ, ਇਹਨੇ ਕਿਹਾ ਵੀ ਰੱਖ ਦੇ, ਇੱਥੇ ਹੀ ਰੱਖ ਦੇ, ਮੈਂ ਆਪੇ ਚੱਕ ਜਾਂਗੀ। ਉਹਨੇ ਕਿਹਾ ਸਾਈਨ ਕਰਨੇ ਪੈਣੇ ਨੇ। ਤੇ ਫਿਰ ਇਹਨੇ ਜਦੋਂ ਥੋੜ੍ਹਾ ਜਿਹਾ ਮੂੰਹ ਲੁਕੋ ਕੇ ਵੀ ਕੀਤਾ ਤੇ ਜਦੋਂ ਵੇਖਿਆ ਤੇ ਹੁਣ ਭਰਾ ਨੇ ਭੈਣ ਨੂੰ ਪਛਾਣ ਹੀ ਲੈਣਾ ਸੀ। ਤੇ ਦੇਖੋ ਹੁਣ ਭਰਾ ਨੇ ਕਿਹਾ ਵੀ ਤੂੰ ਤੂੰ ਐਸ ਹਾਲਤ ਦੇ ਵਿੱਚ, ਤੈਨੂੰ ਜਮਾਂ ਵੀ ਸ਼ਰਮ ਨਾ ਆਈ? ਉਸ ਵੇਲੇ ਤੂੰ ਮਾਤਾ ਪਿਤਾ ਨੂੰ ਪੁੱਛ ਲੈਂਦੀ, ਸ਼ਾਇਦ ਤੇਰਾ ਵਿਆਹ ਉਹ ਕਰਵਾ ਦਿੰਦੇ, ਤੇ ਤੂੰ ਉਹਨਾਂ ਤੇ ਜਮਾਂ ਵੀ ਭਰੋਸਾ ਨਹੀਂ ਕੀਤਾ ਤੇ ਅੱਜ ਤੇਰੀ ਹਾਲਤ ਕੀ ਹੋ ਗਈ ਹੈ। ਤੇ ਆਹ ਦੇਖੋ, ਭਰਾ ਦੀਆਂ ਬਾਹਾਂ ਫੜਦੀ ਹੈ, ਭਰਾ ਗੁੱਸੇ 'ਚ ਹੈ। ਇਹਨੇ ਪੁੱਛਿਆ ਬਾਪੂ ਦਾ ਕੀ ਹਾਲ ਹੈ? ਤੇ ਜਦੋਂ ਉਹਨੇ ਦੱਸਿਆ, ਉਹਨੇ ਕਿਹਾ ਤੇਰੇ ਜਾਣ ਤੋਂ ਮਗਰੋਂ ਇੰਨਾ ਉਹਨਾਂ ਨੂੰ ਗਮ ਹੋਇਆ ਵੀ ਬਾਪੂ ਆਪਣਾ ਚੜ੍ਹਾਈ ਕਰ ਗਿਆ, ਦੁਨੀਆ ਤੋਂ ਖਤਮ ਹੋ ਗਿਆ। ਤੇ ਆਹ ਦੇਖੋ, ਹੁਣ ਪਛਤਾਵੇ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਰਹਿੰਦਾ। ਆਹ ਦੇਖੋ ਹੁਣ ਆ ਜਦੋਂ ਇਹਦੇ ਘਰ ਵਾਲਾ ਆਇਆ ਤੇ ਆ ਮੁੰਡੇ ਨੇ ਕਿਹਾ ਵੀ ਇਸ ਬੰਦੇ ਪਿੱਛੇ ਤੂੰ ਆਪਣੇ ਵੀਹ ਸਾਲ ਮਾਂ-ਬਾਪ ਨੇ ਤੈਨੂੰ ਜੰਮਿਆ ਪਾਲਿਆ, ਤੂੰ ਉਹਨਾਂ ਨੂੰ ਛੱਡ ਦਿੱਤਾ, ਤੈਨੂੰ ਜਮਾਂ ਵੀ ਹੋਸ਼ ਨਾ ਆਈ। ਦੇਖ, ਤੂੰ ਆਪਣੀ ਜ਼ਿੰਦਗੀ ਤਾਂ ਖਰਾਬ ਕੀਤੀ ਕੀਤੀ, ਸਾਡਾ ਵੀ ਬਾਪੂ ਤੂੰ ਖੋਹ ਲਿਆ ਤੇ ਸਾਡੀ ਵੀ ਜ਼ਿੰਦਗੀ ਖਰਾਬ ਹੋ ਗਈ, ਅਸੀਂ ਵੀ ਅੱਜ ਦਰ ਦਰ ਤੁਰੇ ਫਿਰਦੇ ਹਾਂ। ਤੇਰੀ ਇੱਕ ਗਲਤੀ ਦੇ ਕਾਰਨ ਦੇਖ ਕਿੰਨੇ ਜਣਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਹੈ। ਮਾਂ-ਬਾਪ ਨੂੰ ਮਾੜਾ ਨਹੀਂ ਸਮਝਣਾ, ਪਰ ਮਾਂ-ਬਾਪ ਨੂੰ ਗੱਲ ਤੇ ਸ਼ੇਅਰ ਕਰੋ। ਤੇ ਹੁਣ ਇਹ ਭਰਾ ਸੀ, ਭੈਣ ਨਾਲ ਪਿਆਰ ਸੀ, ਤੇ ਇਹ ਕਹਿੰਦਾ ਰੱਬਾ ਚਲੋ ਜੇ ਇਹਨੇ ਗਲਤੀ ਕੀਤੀ ਤੈਨੂੰ ਘਰ ਤੇ ਚੰਗਾ ਮਿਲ ਜਾਂਦਾ। ਤੇ ਫਿਰ ਇਹ ਕਹਿ ਰਿਹਾ ਵੀ ਅਸੀਂ ਕੀ ਕਰ ਸਕਦੇ ਹਾਂ, ਕਰਮਾਂ ਦੀ ਸਜ਼ਾ ਜੋ ਇਹਨੇ ਕੀਤਾ ਉਹ ਇਹਨੂੰ ਭੁਗਤਣਾ ਪੈਣਾ। ਤੇ ਹੁਣ ਇਹ ਵਿਚਾਰਾ ਚੁੱਪ ਕਰਕੇ ਚਲਾ ਗਿਆ। ਧਾਹਾਂ ਤਾਂ ਨਿਕਲ ਜਾਂਦੀਆਂ ਨੇ ਭੈਣ ਨੂੰ ਵੇਖ ਕੇ, ਪਰ ਭਰਾ ਜਿਹੜੇ ਨੇ ਉਹ ਹੁਣ ਇੰਟਰਫੇਅਰ ਨਹੀਂ ਕਰਦੇ। ਤੇ ਇਹ ਵੇਖੋ, ਇਹ ਕੁੜੀ ਨੇ ਜਿਹੜੀ ਗਲਤੀ ਕੀਤੀ ਤੇ ਕਿੱਡਾ ਵੱਡਾ ਭੁਗਤਾਨ ਇਹਨੂੰ ਕਰਨਾ ਪਿਆ, ਕਿੰਨਿਆਂ ਜਣਿਆਂ ਨੂੰ ਡੋਬ ਦਿੱਤਾ। ਚਲੋ ਪਿਆਰ ਕੀਤਾ ਸੀ ਤੇ ਘਰਦਿਆਂ ਨੂੰ ਦੱਸ ਦਿੰਦੀ, ਸ਼ਾਇਦ ਉਹ ਮੰਨ ਜਾਂਦੇ, ਕਿਵੇਂ ਨਾ ਕਿਵੇਂ ਸਾਰਾ ਕੁਝ ਵੇਖਦੇ ਨੇ। ਹੁਣ ਜਦੋਂ ਪਤੀ ਵੀ ਉਹੋ ਜਿਹਾ ਨਿਕਲਿਆ, ਹੁਣ ਪਛਤਾਉਂਦੀ ਹੈ ਪਿਓ ਨੂੰ ਯਾਦ ਕਰ ਕਰਕੇ। ਪਰ ਜਦੋਂ ਸਮਾਂ ਹੱਥ ਚੋਂ ਨਿਕਲ ਜਾਵੇ ਫਿਰ ਹੱਥ ਵਿੱਚ ਨਹੀਂ ਆਉਂਦਾ। ਇਸ ਕਰਕੇ ਇਹੋ ਜਿਹੀ ਗਲਤੀ ਕਰਨ ਲੱਗਿਆਂ ਸੌ ਵਾਰ ਸੋਚੋ। ਵੀਡੀਓ ਚੰਗੀ ਲੱਗੀ ਲਾਈਕ ਕਰਕੇ ਚੈਨਲ ਸਬਸਕ੍ਰਾਈਬ।